ਸਾਂਝਾ ਕਿਸਾਨ ਮੋਰਚਾ ਦੇ ਸੱਦੇ ਤੇ ਅੱਜ ਪੂਰੇ ਭਾਰਤ ਵਿੱਚ ਦੋ ਘੰਟੇ ਲਈ ਰੇਲਾਂ ਰੋਕੀਆਂ ਗਈਆਂ ਅਤੇ ਰੇਲਾਂ ਰੋਕ ਕੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਬੋਲਦੇ ਹੋਏ ਫਾਜ਼ਿਲਕਾ ਰੇਲਵੇ ਸਟੇਸ਼ਨ ਤੇ ਰੇਲਾਂ ਰੋਕ ਕੇ ਬੈਠੇ ਕਿਸਾਨ ਅਤੇ ਕਿਸਾਨ ਮਜ਼ਦੂਰ ਯੂਨੀਅਨ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਕਿਸਾਨਾਂ ਵੱਲੋਂ ਪਿਛਲੇ ਸਮੇਂ ਚੱਲੇ ਸੰਘਰਸ਼ ਤੋਂ ਬਾਅਦ ਜੋ ਮੰਗਾਂ ਮੰਨ ਲਈਆਂ ਗਈਆਂ ਸੀ, ਮੋਦੀ ਸਰਕਾਰ ਵੱਲੋਂ ਲਾਗੂ ਨਹੀਂ ਕੀਤੀਆਂ ਗਈਆਂ ਅਤੇ ਲਖੀਮਪੁਰ ਖੀਰੀ ਦੇ ਵਿੱਚ ਜੋ ਘਟਨਾ ਵਾਪਰੀ ਗਈ ਸੀ, ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ, ਇਸ ਕਰਕੇ ਕਿਸਾਨਾਂ ਵਿੱਚ ਮੋਦੀ ਸਰਕਾਰ ਪ੍ਰਤੀ ਰੋਹ ਪਾਇਆ ਜਾ ਰਿਹਾ ਹੈ ਅਤੇ ਅੱਜ ਟ੍ਰੇਨਾਂ ਦੋ ਘੰਟੇ ਲਈ ਰੇਲ ਗੱਡੀਆਂ ਦੇ ਚੱਕੇ ਰੋਕੇ ਗਏ ਹਨ। ਇਹ ਮੋਦੀ ਸਰਕਾਰ ਖਿਲਾਫ ਕਿਸਾਨਾਂ ਅਤੇ ਕਿਸਾਨ ਮਜ਼ਦੂਰ ਯੂਨੀਅਨ ਦਾ ਰੋਹ ਹੈ। ਇੱਥੇ ਬੋਲਦੇ ਹੋਏ ਹੋਰ ਉਹਨਾਂ ਕੀ ਕੁਝ ਕਿਹਾ, ਅਗਲੀ ਰਣਨੀਤੀ ਕੀ ਰਹੇਗੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਵੀ ਇਹ ਧਰਨਾ ਹੈ ਪੁੱਜਿਓ ਜੀ, ਕੀ ਕਾਰਨ ਹੈ ਜੀ?
ਦੇਖੋ ਜੀ, ਸ- ਪਿਛਲੇ ਵੀਹ ਸੌ ਇੱਕੀ ਵੀਹ ਤੇ ਇੱਕੀ ਦੇ ਵਿੱਚ ਜਿਹੜਾ ਦਿੱਲੀ ਅੰਦੋਲਨ ਚੱਲਿਆ ਸੀ, ਉਦੋਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਅਮਿਤ ਮਿਸ਼ਰਾ ਟੈਣੀ ਜੀ, ਉਹਨਾਂ ਦੇ ਬੇਟੇ ਗੱਡੀ ਚੜਾ ਕੇ, ਉਸ ਟਾਈਮ ਉਹ ਬੀਜੇਪੀ ਦੇ ਐਮਪੀ ਸੀਗੇ, ਮੌਜੂਦਾ ਐਮਪੀ, ਤਾਂ ਉਹਨਾਂ ਨੇ ਸ਼ਰੇਆਮ ਜਿਹੜਾ ਗੁੰਡਾਗਰਦੀ ਕਰਕੇ ਕਈ ਕਿਸਾਨ ਮਜ਼ਦੂਰ ਸ਼ਹੀਦ ਕੀਤੇ ਤੇ ਕਈਆਂ ਨੂੰ ਫੱਟੜ ਕੀਤਾ ਸੀ। ਜਿਹੜਾ ਉਸੇ ਦਿੱਲੀ ਅੰਦੋਲਨ ਦੇ ਮੰਗਾਂ ਦੇ ਵਿੱਚ ਹੀ ਉਹਨਾਂ ਨੂੰ ਸਜ਼ਾ ਦਿਵਾਉਣ ਦਾ ਜਾਂ ਮੰਤਰੀ ਮੰਡਲ ਤੋਂ ਬਰਖਾਸਤ ਕਰਨ ਦੀ ਮੰਗਾਂ ਜਥੇਬੰਦੀਆਂ ਵੱਲੋਂ ਵਾਰ-ਵਾਰ ਜਿਹੜੇ ਐਕਸ਼ਨ ਕੀਤੇ ਜਾ ਰਹੇ ਸੀ, ਪਰ ਉਹਨਾਂ ਨੂੰ ਨਾ ਤਾਂ ਉਦੋਂ ਮੰਤਰੀ ਮੰਡਲ ਤੋਂ ਬਰਖਾ- ਬਰਖਾਸਤ ਕੀਤਾ ਗਿਆ ਸੀ ਤੇ ਨਾ ਹੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਸੀ। ਚਲੋ, ਇਸ ਵਾਰੀ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਥੱਪੜ ਮਾਰਿਆ, ਉਹ ਉੱਥੋਂ ਹਾਰ ਗਏ, ਪਰ ਸਾਡੀ ਮੰਗ ਅਜੇ ਆ, ਜਿਹੜੇ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕੀਤੇ ਆ, ਜਿਹੜੀਆਂ ਉਹਨਾਂ ਨੇ ਸ਼ਹਾਦਤਾਂ ਕੀਤੀਆਂ ਜਾਂ ਫੱਟੜ ਜ਼ਖਮੀ ਕੀਤੇ ਆ, ਉਹਨਾਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ। ਜਿੰਨੀ ਸਜ਼ਾ ਕਾਨੂੰਨ ਵਿਧਾਨ ਦੇ ਮੁਤਾਬਕ ਬਣਦੀ ਹੈ, ਉਹਨਾਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ। ਇਸ ਕਰਕੇ ਅੱਜ ਰੇਲਵੇ ਟਰੈਕ ਪੂਰੇ ਭਾਰਤ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਜਿਹੜਾ ਜ- ਅ, ਐਲਾਨ ਕੀਤਾ ਗਿਆ ਸੀ, ਪੂਰੇ ਭਾਰਤ ਦੇ ਵਿੱਚ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਰੇਲਾਂ ਬੰਦ ਨੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਕੁਲਵੰਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਫਾਜ਼ਿਲਕਾ।
ਇਹ ਲਗਾਤਾਰ ਜਦੋਂ ਸਾਡਾ ਦਿੱਲੀ ਦੇ ਵਿੱਚ ਅੰਦੋਲਨ ਚੱਲ ਰਿਹਾ ਸੀ ਦੋ ਹਜ਼ਾਰ ਵੀਹ ਚ ਕਾਲੇ ਤਿੰਨ ਕਾਨੂੰਨਾਂ ਨੂੰ ਲੈ ਕੇ, ਅ, ਉਸ ਟਾਈਮ ਦੇ ਵਿੱਚ ਸੰਘਰਸ਼ ਕਰਦੇ ਯੋਧੇ ਜਿਹੜੇ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਸੀ, ਜਿਹੜੇ ਅਜੇ ਮਿਸ਼ਰਾ ਟੈਣੀ ਦੇ ਅ, ਵਿਰੋਧ ਕਰ ਰਹੇ ਸੀਗੇ ਤੇ ਇੱਕ ਪ੍ਰੋਟੈਸਟ ਕਰ ਰਹੇ ਸੀ ਸ਼ਾਂਤੀਮਈ, ਉਹਨਾਂ ਦੇ ਉੱਤੇ ਉਹਨਾਂ ਨੇ ਗੱਡੀ ਚੜਾ ਕੇ ਤੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਭਰਾ ਸ਼ਹੀਦ ਕਰ ਦਿੱਤੇ। ਅ, ਲਗਾਤਾਰ ਜਿਹੜੇ ਵੱਡੇ ਅਸੀਂ ਇਕੱਠ ਕਰਦੇ ਰਹੇ, ਉਹ ਸਰਕਾਰ ਤੋਂ ਜਿਹੜੀ ਘਮੰਡੀ ਤੇ ਬੀਜੇਪੀ ਸਰਕਾਰ ਹੈ, ਉਹਦੇ ਤੋਂ ਅਸੀਂ ਇਨਸਾਫ ਦੀ ਉਮੀਦ ਲਈ ਉੱਥੇ ਵੀ ਵੱਡੇ ਇਕੱਠ ਕੀਤੇ, ਬਾਅਦ ਦੇ ਵਿੱਚ ਕੀਤੇ, ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸਗੋਂ ਜਿਹੜਾ ਉਹ ਅ, ਮੰਤਰੀ ਸੀਗਾ, ਉਹਨੂੰ ਉਹਨਾਂ ਨੇ ਵਜ਼ੀਰੀਆਂ ਬਖਸ਼ੀਆਂ ਤੇ ਨਾਲੇ ਉਹਨਾਂ ਨੂੰ ਇਸ ਟਾਈਮ ਵੀ ਸਰਕਾਰ ਦੇ ਵਿੱਚ ਚੰਗੀ ਆਈ ਭਗਤ ਕਰ ਰਹੇ ਆ। ਇਸ ਕਰਕੇ ਅੱਜ ਉਹਨਾਂ ਦਾ ਸ਼ਹੀਦੀ ਦਿਨ ਮਨਾਉਂਦੇ ਹੋਏ ਤੇ ਸਰਕਾਰ ਤੋਂ ਦੁਬਾਰਾ ਮੰਗ ਕਰਦੇ ਕਿ ਸਾਡੇ ਉਹ ਸ਼ਹੀਦਾਂ ਨੂੰ ਇਨਸਾਫ ਮਿਲ ਜਾ ਮਿਲ ਸਕੇ। ਇਸ ਕਰਕੇ ਸਾਰੇ ਭਾਰਤ ਦੇ ਵਿੱਚ ਅੱਜ ਜਿਹੜਾ ਹੈਗਾ ਅਸੀਂ ਸ਼ਹੀਦੀ ਦਿਵਸ ਮਨਾ ਰਹੇ ਹਾਂ ਤੇ ਨਾਲੇ ਉਸ ਭਰਾਵਾਂ ਦੇ ਅਸੀਂ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦਾ ਜਿਹੜਾ ਹੈਗਾ ਇਨਸਾਫ ਦੀ ਮੰਗ ਕਰਦੇ ਹਾਂ।
ਕੀ ਲੱਗਦਾ ਵੀ ਇਸ ਤਰ੍ਹਾਂ ਧਰਨਿਆਂ ਨਾਲ ਤੁਹਾਡੀ ਜੋ ਮੰਗ ਹੈ ਉਹ ਸਰਕਾਰ ਤੱਕ ਪਹੁੰਚੇਗੀ?
ਗੱਲ ਇਦਾਂ ਵੀ ਆਮ ਪਬਲਿਕ ਨੂੰ ਜਦੋਂ ਇਨਸਾਫ ਲੈਣਾ ਹੁੰਦਾ ਨਾ, ਜਾਂ ਤਾਂ ਸੜਕਾਂ ਤੇ ਉਤਰਦੇ ਆ, ਜੇ ਸੈਂਟਰ ਸਰਕਾਰ ਤੋਂ ਕੁਝ ਮੰਗਣਾ ਤੇ ਫਿਰ ਟ੍ਰੇਨਾਂ ਰੋਕੀਆਂ ਜਾਂਦੀਆਂ। ਸੱਤਾ ਵਿੱਚ ਤਾਂ ਅਸੀਂ ਹੈ ਨਹੀਂ ਜਾਂ ਆਪੋਜੀਸ਼ਨ ਵਿੱਚ ਹੈ ਨਹੀਂ ਵੀ ਜਿਹੜਾ ਸਾਡਾ ਆਹ ਤੁਸੀਂ ਕਰਦੇ ਹੋ ਤੇ ਆਹ ਨਾ ਕਰੋ। ਸਾਡਾ ਮਤਲਬ ਵੀ ਜਿਹੜਾ ਪ੍ਰੋਟੈਸਟ ਹੈ ਉਹਨਾਂ ਨੂੰ ਇਹ ਪਤਾ ਲੱਗੇ ਵੀ ਇਸ ਚੀਜ਼ ਦਾ ਜਿਹੜੀ ਆਮ ਪਬਲਿਕ ਹੈ ਜਿਹੜੀ ਉਹਨਾਂ ਨੂੰ ਆਹ ਇਨਸਾਫ ਚਾਹੀਦਾ ਜਾਂ ਆਹ ਉਹਨਾਂ ਦੀਆਂ ਮੰਗਾਂ ਉਹ ਸਰਕਾਰ ਤੱਕ ਜਾਂਦੀਆਂ। ਇਸ ਟਾਈਮ ਵੀ ਜਿਵੇਂ ਅਸੀਂ ਖਨੌਰੀ ਬਾਰਡਰ ਤੇ ਜਿਹੜੀਆਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਸੀ ਉਹਨਾਂ ਨੂੰ ਮਨਾਉਣ ਵਾਸਤੇ ਲੜ ਰਹੇ ਹਾਂ ਲਗਾਤਾਰ ਅੱਠ ਨੌ ਮਹੀਨਿਆਂ ਤੋਂ। ਅੱਗੇ ਵੀ ਇਸਾ ਸੰਘਰਸ਼ ਜਾਰੀ ਰਹੇਗਾ। ਜੋ ਵੀ ਸਾਡੇ ਕਿਸਾਨ ਵੀਰ ਨੇ ਜਾਂ ਸਾਡੇ ਪੱਤਰਕਾਰ ਭਾਈਚਾਰਾ ਜਿਨ੍ਹਾਂ ਨੇ ਸਾਡੀ ਇਹ ਕਿਸਾਨੀ ਦੀ ਆਵਾਜ਼ ਵਰਲਡ ਦੇ ਵਿੱਚ ਬੁਲੰਦ ਕੀਤੀ ਆ, ਉਹਨਾਂ ਨਾਲ ਵੀ ਧੱਕਾ ਹੁੰਦਾ ਤੇ ਸਾਡਾ ਖੜਨ ਦਾ ਫਰਜ਼ ਬਣਦਾ ਤੇ ਉਹਨਾਂ ਦਾ ਸਾਡੇ ਨਾਲ ਖੜਨ ਦਾ ਫਰਜ਼ ਬਣਦਾ। ਇਦਾਂ ਹੀ ਅਸੀਂ ਵਰਲਡ ਲੈਵਲ ਤੇ ਆਪਣੀ ਆਵਾਜ਼ ਪਹੁੰਚਾ ਕੇ ਤੇ ਆਪਣੇ ਹੱਕਾਂ ਦੀ ਰਾਖੀ ਕਰਾਂਗੇ।
ਜੋ ਬੀਜੇਪੀ ਦੇ ਸਾਂਸਦ ਨੇ ਕੰਗਨਾ ਰਣੌਤ, ਉਹਨਾਂ ਵੱਲੋਂ ਹੁਣ ਵੀ ਇੱਕ ਬਿਆਨ ਦਿੱਤਾ ਗਿਆ ਵੀ ਜੋ ਪੰਜਾਬ ਦੇ ਯੁਵਾ ਨੇ ਜਾਂ ਪੰਜਾਬ ਦੇ ਲੋਕ ਨੇ ਉਹ ਨਸ਼ੇ ਕਰਦੇ ਤੇ ਹਿਮਾਚਲ ਦੇ ਲੋਕਾਂ ਨੂੰ ਖਰਾਬ ਕਰ ਰਹੇ ਨੇ, ਉਹਨੂੰ ਕਿਵੇਂ ਵੇਖਦੇ?
ਦੇਖੋ ਜੀ, ਜਿਹੜਾ ਕੰਗਨਾ ਰਣਾਵਤ ਤੇ ਪਹਿਲੀ ਗੱਲ ਤਾਂ ਉਹਨਾਂ ਜਿਹੜਾ ਬਿਆਨ ਬੇਤੁਕੇ, ਉਹਦਾ ਸਾਨੂੰ ਜਵਾਬ ਦੇਣ ਦੀ ਕੋਈ ਲੋੜ ਨਹੀਂ ਹੈਗੀ। ਜਿਨ੍ਹਾਂ ਦੇ ਅਕਲ ਘੱਟ ਹੁੰਦੀ, ਜਿਨ੍ਹਾਂ ਦਾ ਸਿਰ ਫਿਰੇ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਗਰਾਊਂਡ ਲੈਵਲ ਦੀ ਰਿਪੋਰਟ ਕੀ ਆ। ਠੀਕ ਆ, ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਸਿਰ ਦੀ ਪੱਗ ਰਿਹਾ, ਪੰਜਾਬ ਨੇ ਹਮੇਸ਼ਾ ਹਿੰਦੁਸਤਾਨ ਦੀ ਬਾਂਹ ਫੜੀ ਹੈ। ਪੰਜਾਬ ਦੇ ਇਸ ਯੂਥ ਨੇ, ਇਸ ਹੀ ਕਿਸਾਨ ਵਰਗ ਨੇ ਜਿਹੜਾ ਹੈਗਾ ਗੋਰਿਆਂ ਤੋਂ ਦੇਸ਼ ਆਜ਼ਾਦ ਕਰਾ ਕੇ ਦਿੱਤਾ। ਕੰਗਨਾ ਰਣਾਵਤ ਨੂੰ ਇੱਕ ਵਾਰ ਪੁੱਛੋ ਵੀ ਤੁਹਾਡੇ ਵੱਡ ਵਡੇਰਿਆਂ ਨੇ ਕਿਸੇ ਨੇ ਇਸ ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੋਵੇ, ਕੋਈ ਫੌਜ 'ਚ ਖੜਾ ਹੋਵੇ, ਕੋਈ ਕਿਸਾਨੀ ਨਾਲ ਖੜਾ ਹੋਵੇ, ਉਹ ਸਾਨੂੰ ਦੱਸੋ। ਬਾਕੀ ਬੇਤੁਕੇ ਬਿਆਨਾਂ ਦਾ ਕੋਈ ਮਾਇਨਾ ਨਹੀਂ ਸਾਡੇ ਵਾਸਤੇ। ਅਸੀਂ ਆਪਦੀ ਲੜਾਈ ਲੜੀ ਜਾਂਦੇ ਹਾਂ। ਸਾਨੂੰ ਤਾਂ ਲੋਕਾਂ ਨੇ, ਬੀਜੇਪੀ ਦੇ ਲੋਕਾਂ ਨੇ ਨਸਲਵਾਦੀ ਵੀ ਦੱਸਿਆ ਸੀ, ਬੀਜੇਪੀ ਦੇ ਲੋਕਾਂ ਨੇ ਕੀੜੇ ਵੀ ਦੱਸਿਆ ਸੀ, ਬੀਜੇਪੀ ਦੇ ਲੋਕਾਂ ਨੇ ਬਹੁਤ ਕੁਝ ਦੱਸਿਆ ਸੀ। ਸਾਡੇ ਲਈ ਮਾਇਨਾ ਨਹੀਂ, ਅਸੀਂ ਲੋਕਾਂ ਦੀ ਲੜਾਈ, ਆਮ ਕਿਸਾਨ ਦੀ ਲੜਾਈ ਲੜਦੇ ਪਏ ਹਾਂ, ਲੜਦੇ ਰਵਾਂਗੇ।
ਸਿੰਘ ਜੀ, ਇਹ ਧਰਨੇ ਲਗਾਏ ਗਏ ਨੇ, ਕਿਉਂ ਲਗਾਏ ਗਏ ਨੇ, ਕੀ ਲੋੜ ਪਈ ਹੈ ਜੀ?
ਦੇਖੋ, ਧਰਨੇ ਲਗਾਉਣ ਦੀ ਗੱਲ ਇਹ ਆ ਵੀ ਕੋਈ ਸ਼ੌਂਕ ਨਾਲ ਧਰਨੇ ਨਹੀਂ ਲੱਗਦੇ। ਧਰਨੇ ਸਾਡੀ ਮਜਬੂਰੀ ਆ। ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਅਸੀਂ ਅੰਦੋਲਨ ਲੜਿਆ। ਉਸ ਅੰਦੋਲਨ ਦੇ ਵਿੱਚ ਜੋ ਵੀ ਸਾਡੀਆਂ ਮੰਗਾਂ ਸੀ ਉਹ ਸਰਕਾਰ ਨੇ ਮੰਨੀਆਂ ਪਰ ਲਾਗੂ ਨਹੀਂ ਕੀਤੀਆਂ। ਲਖੀਮਪੁਰ ਖੀਰੀ ਵਾਲਾ ਵੀ ਜਿਹੜਾ ਕੇਸ ਸੀ ਉਹ ਵੀ ਅੱਜ ਤੱਕ ਮਿਸ਼ਰੀ ਮਿਸ਼ਰ ਟੈਣੀ ਨੇ ਜਿਹੜਾ ਸੀਗਾ ਵੀ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਦੂਜਾ, ਸਾਡੇ ਤੇ ਜੋ ਪੰਜਾਬ ਦੇ ਵਿੱਚ ਪਰਚੇ ਹੋਏ ਸੀ ਉਹ ਵੀ ਅੱਜ ਤੱਕ ਕੋਈ ਪਰਚਾ ਰੱਦ ਨਹੀਂ ਇਹਨਾਂ ਨੇ ਸਰਕਾਰ ਨੇ ਕੀਤਾ, ਕਿਉਂਕਿ ਜਦੋਂ ਉੱਥੋਂ ਧਰਨੇ ਦਾ ਫੈਸਲਾ ਹੋ ਗਿਆ ਸੀ, ਕਾਨੂੰਨ ਜਿਹੜੇ ਸੀ ਉਹ ਰੱਦ ਕਰਤੇ ਸੀ ਤੇ ਇਹਨਾਂ ਦਾ ਉਹ ਕਰਨਾ ਇਹਨਾਂ ਨੇ ਸੀਗਾ, ਪਰ ਇਹਨਾਂ ਨੇ ਕੋਈ ਇਸ ਸਰਕਾਰ ਨੇ ਰੱਦ ਨਹੀਂ ਕੀਤੇ। ਇਸੇ ਤਰ੍ਹਾਂ ਹੀ ਹਰਿਆਣੇ ਦੇ ਵਿੱਚ ਬਾਈ ਨੇਮ ਸੀ ਅੜਤਾਲੀ ਹਜ਼ਾਰ ਪਰਚਾ, ਉਹ ਵੀ ਇਹਨਾਂ ਨੇ ਕੋਈ ਰੱਦ ਨਹੀਂ ਕੀਤਾ ਕਿਸੇ ਵੀ ਤਰ੍ਹਾਂ ਦਾ।
ਫਿਰ ਹੋਰ ਉਸੇ ਨੂੰ ਲੈ ਕੇ ਜਿਹੜਾ ਅੱਜ ਸਾਡੇ ਧਰਨੇ ਚੱਲ ਰਹੇ ਆ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ, ਉਹਦੇ ਵਿੱਚ ਵੀ ਜਿਹੜਾ ਹੈਗਾ ਹਜੇ ਤੱਕ ਸਰਕਾਰ ਕੋਈ ਵੀ ਗੱਲਬਾਤ ਕਰਨ ਨੂੰ ਜਿਹੜਾ ਕਿ ਤਿਆਰ ਨਹੀਂ। ਤਾਂ ਹੀ ਜਿਹੜਾ ਇਹ ਆਹ ਦੋ ਘੰਟਿਆਂ ਦਾ ਜਿਹੜਾ ਸੀਗਾ ਇਹ ਪ੍ਰੋਗਰਾਮ ਲਿਖਿਆ ਗਿਆ ਤੇ ਇਹ ਧਰਨਾ ਲਾਇਆ।
ਇਸ ਧਰਨੇ ਨਾਲ ਆਮ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੁੰਦੀ?
ਦੇਖੋ, ਆਮ ਲੋਕਾਂ ਨੂੰ ਮੰਨਦੇ ਆ ਵੀ ਖੱਜਲ ਖੁਆਰੀ ਹੁੰਦੀ ਆ, ਪਰ ਅਸੀਂ ਵੀ ਤਾਂ ਆਮ ਲੋਕਾਂ ਦੀ ਖਾਤਰ ਹੀ ਜਿਹੜਾ ਇਹ ਪ੍ਰੋਟੈਕਟ ਕਰ ਰਹੇ ਆ। ਅਸੀਂ ਕੋਈ ਆਪਦਾ ਨਿੱਜੀ ਕੰਮ ਵਾਸਤੇ ਕੋਈ ਪ੍ਰੋਟੈਕਟ ਨਹੀਂ ਕਰ ਰਹੇ। ਅਸੀਂ ਇਹ ਲੋਕਾਂ ਦੀ ਖਾਤਰ, ਲੋਕਾਂ ਦੀਆਂ ਮੰਗਾਂ ਦੀ ਖਾਤਰ, ਜੋ ਲੋਕਾਂ ਨਾਲ ਵਧੀਕੀਆਂ ਸਰਕਾਰਾਂ, ਸੈਂਟਰ ਦੀ ਸਰਕਾਰ ਕਰ ਰਹੀ ਹੈ ਜਾਂ ਪੰਜਾਬ ਦੀ ਸਰਕਾਰ ਕਰ ਰਹੀ ਹੈ ਰਲ ਕੇ, ਉਹਨਾਂ ਦੀ ਖਾਤਰ ਹੀ ਅਸੀਂ ਇਹ ਲੜਾਈ ਲੜ ਰਹੇ ਹਾਂ।
ਕੀ ਲੱਗਦਾ ਵੀ ਇਹ ਧਰਨਿਆਂ ਨਾਲ ਲੜਾਈ ਜਿੱਤ ਹੋਏਗੀ?
ਦੇਖੋ, ਰੋਏ ਤੋਂ ਬਗੈਰ ਤਾਂ ਜਿਹੜਾ ਹੈਗਾ ਮਾਂ ਵੀ ਦੁੱਧ ਨਹੀਂ ਦਿੰਦੀ। ਰੌਲਾ ਪਾਏ ਤੋਂ, ਧਰਨੇ ਲਾਏ ਤੋਂ ਹੀ ਸਰਕਾਰਾਂ ਜਾਗਦੀਆਂ। ਹੁਣ ਮਾਹੌਲ ਹੀ ਜਿਹੜਾ ਇਹੋ ਜਿਹਾ ਬਣ ਗਿਆ ਵੀ ਧਰਨਾ ਲਾਏ ਤੋਂ ਬਗੈਰ ਕੋਈ ਵੀ ਕੰਮ ਹੈ ਉਹ ਸਰਕਾਰ ਨਹੀਂ ਮੰਨਦੀ, ਤੇ ਮੰਨਦੀ ਵੀ ਉਦੋਂ ਆ ਸਿਰੇ ਤੇ ਜਾ ਕੇ ਵੀ ਜਦੋਂ ਰੋਡ ਜਾਮ ਹੋ ਜਾਣ ਜਾਂ ਰੇਲ ਪਟੜੀਆਂ ਜਾਮ ਹੋ ਜਾਣ, ਉਦੋਂ ਜਿਹੜਾ ਉਹ ਕਿਸੇ ਗੱਲ ਤੇ ਆਉਂਦੀ ਆ। ਇਸ ਕਰਕੇ ਸਾਡੀ ਇਹ ਮਜਬੂਰੀ ਸੀ ਵੀ ਸਾਨੂੰ ਇਹ ਧਰਨਾ ਜਿਹੜਾ ਲਾਉਣਾ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਪ੍ਰਗਟ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ।
Thank you. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।